ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ 1984 ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਬੇਨਤੀ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪੰਜਾਬੀਓ, ਜੋ ਅੱਜ ਗੱਲ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਇਹ ਬਹੁਤ ਹੀ ਮਹੱਤਵਪੂਰਨ ਗੱਲ ਹੈ। ਇਹ ਗੱਲ ਦਾ ਜਿਹੜਾ ਸਾਡੀ ਸਿਹਤ ਨਾਲ, ਸਾਡੀ ਚਮੜੀ ਨਾਲ, ਸਾਡੇ ਸਰੀਰ ਨਾਲ ਸਿੱਧਮ ਸਿੱਧਾ ਤਾਲੁਕ ਹੈਗਾ। ਇਹ ਹੈਗੀ ਹੈ ਸਾਡੇ ਪਹਿਨਣ ਵਾਲੇ ਕੱਪੜਿਆਂ ਸੰਬੰਧੀ। ਅਸੀਂ ਪੰਜਾਬੀ ਖਾਣ ਪੀਣ ਤੇ ਪਹਿਨਣ ਦੇ ਬੜੇ ਸ਼ੌਕੀਨ ਹੈ। ਮੰਨ ਲਓ ਕੋਸ਼ਿਸ਼ ਕਰਦੇ ਆ ਵਧੀਆ ਪੱਗ ਬੰਨ੍ਹੀ ਹੋਵੇ, ਵਧੀਆ ਜਾਕਟ ਪਾਈ ਹੋਵੇ, ਚੰਗਾ ਸੋਹਣਾ ਲੱਗਿਆ ਹੋਵੇ ਪ੍ਰੈਸ, ਚੰਗੀ ਜੁੱਤੀ ਪਾਈ ਹੋਵੇ। ਪਰੰਤੂ ਮੈਨੂੰ ਕਿਸੇ ਸੱਜਣ ਨੇ, ਕਿਸੇ ਭਰਾ ਨੇ 3 ਕੁ ਦਿਨ ਪਹਿਲਾਂ ਮਿਲ ਕੇ ਇੱਕ ਗੱਲ ਜੋ ਕਹੀ, ਮੈਨੂੰ ਉਹਦੀ ਗੱਲ ਬੜੀ ਵਧੀਆ ਲੱਗੀ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਕਿਤੇ ਨਾ ਕਿਤੇ ਇੱਥੇ ਅਸੀਂ ਅਣਗਹਿਲੀ ਕਰਦੇ ਹਾਂ ਬਹੁਤ ਵੱਡੀ। ਅਣਗਹਿਲੀ ਕੀ ਹੈ? ਪਿੰਡਾਂ ਵਾਲੇ ਖਾਸ ਕਰਕੇ, ਮੈਂ ਵੀ ਪਿੰਡਾਂ ਦਾ ਰਹਿਣ ਵਾਲਾ, ਜ਼ਿਆਦਾਤਰ ਲੋਕ ਦੋ ਕੱਪੜੇ ਵਿਸ਼ੇਸ਼ ਤੌਰ ਤੇ, ਵੈਸੇ ਤਾਂ ਹੋਰ ਵੀ, ਪਰੰਤੂ ਦੋ ਵਿਸ਼ੇਸ਼ ਕੱਪੜੇ ਜਿਹੜੇ, ਜਿਨ੍ਹਾਂ ਵਿੱਚ ਇੱਕ ਤਾਂ ਬਨੈਣ ਤੇ ਇੱਕ ਜਿਹੜਾ ਥੱਲੇ ਆਪਾਂ ਦੀ ਨਿੱਕਰ ਕਹਿ ਦਿੰਦੇ ਆ, ਕੱਸ ਕਹਿ ਦਿੰਦੇ ਆ, ਇਹ ਪਾਉਣੇ ਆ। ਇਹਦੀ ਸਫਾਈ ਦਾ ਜਾਂ ਇਹਦੀ ਉਸ ਦਾ ਕੁਆਲਿਟੀ ਦਾ ਬਹੁਤ ਹੀ ਘੱਟ ਧਿਆਨ ਦਿੰਦੇ ਆ। ਬਹੁਤੇ ਤਾਂ ਮੇਰੇ ਵਰਗੇ ਕਹਿ ਦਿੰਦੇ ਆ, ਬਨੈਣ 'ਚ ਮੇਰੇ ਵਰਗੇ ਦੇ ਮੋਰੀਆਂ ਹੁੰਦੀਆਂ, ਅਕਸਰ ਹੁੰਦਾ ਹੈਗਾ। ਜਿਹੜੇ ਬੰਦੇ ਸੁਣਨਗੇ ਉਹਨਾਂ ਦੇ ਵਿੱਚੋਂ ਵੀ ਕੋਈ ਨਾ ਕੁਝ ਜ਼ਰੂਰ ਨਿਕਲਦੇ ਆ, ਕਿਉਂਕਿ ਮੈਂ ਤਜਰਬਾ ਵੀ ਕੀਤਾ ਇਸ ਗੱਲ ਦਾ ਵੀ। ਪਰੰਤੂ ਇੱਕ ਗੱਲ ਮੈਂ ਕਹਿੰਦਾ ਵੀ ਕਿਸੇ ਦੇ ਬਨੈਣ 'ਚ ਮੋਰੀਆਂ ਹੁੰਦੀਆਂ, ਕਿਸੇ ਦੇ ਮੈਲੀ ਹੁੰਦੀ ਹੈ, ਕਈ ਕਈ ਦਿਨ ਲਾਹੁੰਦੇ ਨਹੀਂ। ਉਹ ਵੀਰ ਨੇ ਮੈਨੂੰ ਦੱਸਿਆ, ਸਿਆਣਾ ਬੰਦਾ, ਘੱਟ ਤੋਂ ਘੱਟ 55 ਤੋਂ 60 ਸਾਲ ਦੀ ਉਮਰ, ਤਜਰਬੇਕਾਰ ਬੰਦਾ ਸੀ, ਔਰ ਮੈਨੂੰ ਉਹਦੀ ਗੱਲ ਜਚੀ ਜਿਹੜੀ ਕਿ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਉਹ ਇਹ ਹੈ ਕਿ ਜਿਹੜੇ ਕੱਪੜਿਆਂ ਨੇ ਸਾਡੀ ਚਮੜੀ ਨਾਲ ਟੱਚ ਹੋਣਾ, ਬਨੈਣ ਹੋਈ, ਨਿੱਕਰ ਹੋਈ, ਜਾਂ ਲੇਡੀਜ਼ ਦੇ ਕੁਛ ਇਸ ਤਰ੍ਹਾਂ ਦੇ ਕੱਪੜੇ ਹੁੰਦੇ ਜਿਹਨਾਂ ਨਾਲ ਟੱਚ ਹੋਣਾ, ਉਹਨਾਂ ਦਾ ਤਾਂ ਅਸੀਂ ਧਿਆਨ ਨਹੀਂ ਰੱਖਦੇ। ਉਹਨਾਂ ਨੂੰ ਤਾਂ ਅਸੀਂ ਮੈਲੇ ਵੀ ਪਾਈ ਫਿਰਦੇ, ਥੱਲੇ ਕੀ ਨਹੀਂ ਦੇਖਣਾ। ਗੱਲ ਦੇਖਣ ਨਾਲੋਂ ਸਾਡੀ ਸਿਹਤ ਦੀ ਜ਼ਿਆਦਾ ਜ਼ਰੂਰੀ ਹੈ। ਜਿਹੜਿਆਂ ਨੂੰ ਦੇਖਣਾ ਉੱਪਰਲੇ, ਉਹਨਾਂ ਤੇ ਅਸੀਂ ਬੜੀ ਟੌਰ ਖੌਰ ਕੱਢ ਲੈਂਦੇ ਹਾਂ। ਵੀ ਇਹ ਜੋ ਸਾਡੇ ਭਰਾ ਨੇ ਮੈਨੂੰ ਗੱਲ ਦੱਸੀ, ਉਹੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਵੀ ਸਾਨੂੰ ਚਮੜੀ ਦੇ ਰੋਗ, ਚਮੜੀ ਦੀਆਂ ਇਨਫੈਕਸ਼ਨਾਂ ਵਗੈਰਾ ਜਾਂ ਹੋਰ ਇਹਨਾਂ ਦੋ ਕੱਪੜਿਆਂ ਨਾਲ ਕਿਸੇ ਹੱਦ ਤੱਕ ਘਟ ਸਕਦੇ ਆ, ਜੇ ਅਸੀਂ ਇਹਨਾਂ ਦੀ ਵੱਧ ਸਫਾਈ ਰੱਖੀਏ। ਉੱਪਰਲੇ ਕੱਪੜੇ ਜੇਕਰ ਅਸੀਂ ਰੋਜ਼ਾਨਾ ਬਦਲਦੇ ਹਾਂ, ਤਾਂ ਮੇਰਾ ਵਿਚਾਰ ਆ ਬਨੈਣ ਤੇ ਇਹ ਕੱਪੜੇ ਜਿਹੜੇ ਇਹ ਵੀ ਅੰਡਰ ਗਾਰਮੈਂਟ 'ਚ ਜੋ ਆ ਜਾਂਦੇ ਥੱਲੇ ਹੇਠਾਂ ਦੀ ਪਾਉਣ ਵਾਲੇ, ਇਹ ਵੀ ਰੋਜ਼ਾਨਾ ਹੀ ਧੋਤੇ ਜਾਣ, ਚੰਗੀ ਇਹਨਾਂ ਨੂੰ ਧੁੱਪ ਲੱਗੇ ਤਾਂ ਜ਼ਿਆਦਾ ਵਧੀਆ ਗੱਲ ਹੈਗੀ। ਇਹ ਮੇਰਾ ਵਿਚਾਰ, ਉਸ ਵੀਰ ਨਾਲ ਮੈਂ ਸਹਿਮਤ ਹਾਂ। ਮੈਂ ਉਮੀਦ ਕਰਦਾ ਵੀ ਤੁਸੀਂ ਵੀ ਮੇਰੇ ਇਸ ਵਿਚਾਰ ਨਾਲ ਸਹਿਮਤ ਹੋ ਕੇ ਕੁਝ ਨਾ ਕੁਝ ਮੇਰੇ ਵਿੱਚ ਵੀ ਇਸ ਤਰ੍ਹਾਂ ਦੀਆਂ ਕੁਝ ਕਮੀਆਂ ਸੀ, ਜਿਨ੍ਹਾਂ ਦੇ ਵਿੱਚ ਮੈਂ ਹੁਣ ਇੱਕ ਦੋ ਦਿਨਾਂ ਦਾ ਸੁਧਾਰ ਕਰ ਰਿਹਾ। ਮੈਂ ਵੀ ਘੱਟ ਤੋਂ ਘੱਟ ਉੱਪਰਲੇ ਜਿਹੋ ਜਿਹੇ ਮਰਜ਼ੀ ਹੋਣ, ਹੇਠਾਂ ਵਾਲੇ ਜਿਹੜੇ ਉਹ ਜਿਨ੍ਹਾਂ ਨੇ ਚਮੜੀ ਨਾਲ ਟੱਚ ਹੋਣਾ, ਉਹ ਵਧੀਆ ਸਾਫ਼ ਸੁਥਰੇ ਤੇ ਚੰਗੀ ਧੁੱਪ ਲੱਗੀ ਵਾਲੇ ਜ਼ਰੂਰ ਹੋਣ। ਇਹ ਮੇਰਾ ਵਿਚਾਰ ਹੈ, ਬਾਕੀ ਤੁਸੀਂ ਵੀ ਆਪੋ ਆਪਣੇ ਵਿਚਾਰ ਦੇਣੇ ਹੈ। ਅੱਜ ਦੀ ਵੀਡੀਓ 'ਚ ਆਪਾਂ ਇੰਨਾ ਹੀ, ਅੱਗੇ ਫੇਰ ਮਿਲਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।